ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਆਪਾਂ ਮੇਥੇ ਵਾਲੀ ਮੱਕੀ ਦੀ ਰੋਟੀ ਤੇ ਉਹਦੇ ਲਈ ਆਪਾਂ ਨੇ ਕੀ ਸਮਾਨ ਲਿਆ? ਮੇਥੇ ਲੈ ਲਏ, ਇੱਕ ਪਿਆਜ਼ ਲੈ ਲਿਆ ਤੇ ਆਪਾਂ ਤੁਹਾਨੂੰ ਹਰੀਆਂ ਮਿਰਚਾਂ ਵੀ ਲਵਾਂਗੇ ਤਿੰਨ ਚਾਰ ਕੁ। ਇਹ ਆਪਾਂ ਨੇ ਮਿਰਚਾਂ ਕਿਵੇਂ ਸਟੋਰ ਕਰਕੇ ਰੱਖੀਆਂ, ਇਹ ਤੁਹਾਨੂੰ ਇਹਨਾਂ ਦੀ ਵੀ ਰੈਸਪੀ ਦੱਸਾਂਗੇ। ਆਪਾਂ ਮਹੀਨੇ ਤੱਕ ਸਟੋਰ ਕਿਵੇਂ ਕਰਕੇ ਰੱਖ ਸਕਦੇ ਹਾਂ ਮਿਰਚਾਂ ਨੂੰ। ਆਪਾਂ ਨੇ ਲੌਕ ਵਾਲੇ ਲਿਫਾਫੇ ਵਿੱਚ ਪਾ ਕੇ ਰੱਖਤੀਆਂ ਸੀਗੀਆਂ। ਆਪਣੀਆਂ ਤਿੰਨ ਚਾਰ ਮਿਰਚਾਂ ਦੇ ਬਰਾਬਰ ਆ ਮਿਰਚ ਤੇ ਆਪਾਂ ਇੱਕ ਟੁਕੜਾ ਮਿਰਚ ਦਾ ਲਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਹੁਣ ਮੇਥਿਆਂ ਨੂੰ ਧੋ ਸਮਾਰ ਕੇ ਗ੍ਰਾਈਂਡ ਕਰ ਲੈਂਦੇ ਆ, ਨਾਲੇ ਪਿਆਜ਼ ਕੱਟ ਲਾਂਗੇ। ਹਰੀ ਮਿਰਚ ਆਪਣੀ ਕੁੱਟੀ ਹੋਈ ਆ, ਉਹਨੂੰ ਵੀ ਆਪਾਂ ਵਿੱਚੇ ਗ੍ਰਾਈਂਡ ਕਰਾਂਗੇ। ਆਪਾਂ ਜੀ ਮੇਥੇ ਧੋ ਸਮਾਰ ਕੇ ਕੱਟ ਲਏ, ਇੱਕ ਪਿਆਜ਼ ਵੀ ਕੱਟ ਲਿਆ। ਹੁਣ ਆਪਾਂ ਇਹ ਜੱਗ ਵਿੱਚ ਪਾ ਕੇ ਆਹ ਮਿਕਸੀ ਦੇ ਨਾਲ ਗ੍ਰਾਈਂਡ ਕਰ ਲਾਂਗੇ। ਆਪਾਂ ਨੇ ਜੀ ਮੇਥੇ ਲਏ ਗ੍ਰਾਈਂਡ ਕਰ। ਆਪਾਂ ਨੇ ਦੋ ਕੌਲੀਆਂ ਲਈਆਂ ਮੱਕੀ ਦੇ ਆਟੇ ਦੀਆਂ, ਆਪਾਂ ਅੱਧੀ ਤੋਂ ਵੀ ਘੱਟ ਲਈ ਆ ਕਣਕ ਦੇ ਆਟੇ ਦੀ। ਤੇ ਇਹਦੇ ਵਿੱਚ ਆਪਾਂ ਲੂਣ ਪਾ ਦਿੰਦੇ ਆ 1.5 ਚਮਚਾ। ਆਪਣੀ ਹਰੀ ਮਿਰਚ ਪਾਈ ਹੋਈ ਆ, ਆਪਾਂ ਜ਼ਿਆਦਾ ਹੋਰ ਮਸਾਲੇ ਨਹੀਂ ਪਾਵਾਂਗੇ। ਤੇ ਹੁਣ ਆਪਾਂ ਮੱਕੀ ਦੀ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ ਮੇਥੇ ਵਾਲੀ। ਆਪਾਂ ਨੇ ਗੈਸ ਦੇ ਉੱਤੇ ਤਵਾ ਰੱਖਤਾ ਗਰਮ। ਹੁਣ ਆਪਾਂ ਆਟੇ ਨੂੰ ਲੈਂਦੇ ਹਾਂ ਚੰਗੀ ਤਰ੍ਹਾਂ ਨਾਲ ਮਲ, ਵਿੱਚ ਮੇਥੇ ਪਾ ਕੇ। ਹੁਣ ਤਾਂ ਜੀ ਮੌਸਮ ਦੇ ਹਿਸਾਬ ਨਾਲ ਮੇਥੇ ਪੱਕਣ ਲੱਗ ਗਏ ਤੇ ਆਪਾਂ ਨੇ ਇਹ ਜਿਹੜੇ ਲੇਟ ਬੀਜੇ ਸੀਗੇ ਥੋੜ੍ਹੇ ਜਿਹੇ, ਇਹ ਆਪਣੇ ਬਹੁਤ ਵਧੀਆ ਮੇਥੇ ਖੜ੍ਹੇ ਸੀਗੇ। ਆਪਾਂ ਨੇ ਕੁਛ ਬਣਾ ਲਈ ਮੇਥਿਆਂ ਦੀ ਭੁਰਜੀ ਤੇ ਆਪਾਂ ਕੁਛ ਮੱਕੀ ਦੀਆਂ ਰੋਟੀਆਂ ਬਣਾ ਕੇ ਅੱਜ ਖਾ ਲਾਂਗੇ, ਨਾਲੇ ਤੁਹਾਡੇ ਨਾਲ ਰੈਸਪੀ ਸ਼ੇਅਰ ਹੋ ਗਈ। ਆਟਾ ਆਪਾਂ ਨੇ ਜੀ ਮੱਕੀ ਦਾ ਮਲ ਕੇ ਰੱਖ ਲਿਆ। ਹੁਣ ਆਪਾਂ ਇਹਦੀ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਆਪਾਂ ਨੇ ਜੀ ਆਟਾ ਲਿਆ ਸੀ ਮਲ, ਹੁਣ ਆਪਾਂ ਰੋਟੀ ਬਣਾਉਣੀ ਇਹਦੀ ਸ਼ੁਰੂ ਕਰਦੇ ਹਾਂ। ਆਪਾਂ ਨੇ ਤਿੰਨ ਰੋਟੀਆਂ ਤਵੇ ਤੇ ਪਾ ਲਈਆਂ, ਦੋ ਦੋ ਤਿੰਨ ਤਿੰਨ ਕਰਕੇ ਆਪਾਂ ਸਾਰੀਆਂ ਰੋਟੀਆਂ ਇਸੇ ਤਰ੍ਹਾਂ ਬਣਾ ਲਾਂਗੇ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਣੀਆਂ ਜੀ ਰੋਟੀਆਂ ਬਣ ਕੇ ਸਾਰੀਆਂ ਰੈਡੀ ਨੇ। ਆਪਣੀ ਜੀ ਮੇਥਿਆਂ ਵਾਲੀ ਰੋਟੀ ਬਣ ਕੇ ਬਿਲਕੁਲ ਰੈਡੀ ਆ। ਤੁਸੀਂ ਨਾਲ ਦਹੀਂ, ਮੱਖਣੀ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਣੀ ਠੰਡ ਹੋ ਗਈ ਹੁਣ ਖਤਮ, ਮੇਥਿਆਂ ਵਾਲੀਆਂ ਰੋਟੀਆਂ ਵੀ ਆਪਣੀਆਂ ਖਤਮ। ਹੁਣ ਆਉਂਦੇ ਸਿਆਲ 'ਚ ਆਪਾਂ ਫੇਰ ਬਣਾਵਾਂਗੇ ਵਧੀਆ ਵਧੀਆ ਰੈਸਪੀਆਂ। ਹੁਣ ਆਪਣੀਆਂ ਗਰਮੀਆਂ ਦੀਆਂ ਰੈਸਪੀਆਂ ਸ਼ੁਰੂ ਹੋ ਜਾਣੀਆਂ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।